ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨਕ ਬਾਰ, ਸਭ ਕਲਾ ਸਮਰੱਥ।
ਫਤਿਹ। ਡੋਲਨ ਤੇ ਰਾਖੋ ਪ੍ਰਭੂ।
ਨਾਨਕ ਦੇ ਕਰ ਹੱਥ।
ਸਿਰ ਆਇਆ।
ਪਰਿਆ ਤਉ ਸਰਨਾਇ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਗੁਰ ਪੂਰਾ ਜਿਨ ਸਿਮਰਿਆ ਸੇ ਭਏ ਨਿਹਾਲ। ਨਾਨਕ ਨਾਮ ਅਰਾਧਣਾ।
ਕਾਰਜ ਆਵੇ ਰਾਸ।
ਤੂੰ ਸੁਲਤਾਨ ਕਾ ਹਉ ਤੇਰੀ ਕਵਣ ਵਡਾਈ, ਜੋ ਤੁ ਦੇ ਸੋ ਕਹਾ ਸੁਆਮੀ।
ਮੈਂ ਮੂਰਖ ਕਹਿ ਨਾ ਜਾਈ।
ਕਿਉ ਕਥੀ ਕਥੇਗਾ ਦੇਖਾ ਮੈਂ ਕਥਨ ਕਥ ਨ ਜਾਈ। ਜੋ ਤੁਧ ਭਾਵੈ ਸੋ ਆਖਾ।
ਤਿਲ ਤੇਰੀ ਵਡਿਆਈ।
ਫੇਰ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਸੁਖਮਨੀ ਸਾਹਿਬ ਜੀ ਦੀ 22ਵੀਂ ਅਸ਼ਟਪਦੀ ਹੈ। ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸ਼ਲੋਕ। ਜੀਉ ਜੰਤ ਕੇ ਠਾਕੁਰਾ ਹਰ ਆਪੇ ਵਰਤਣ ਹਾਰ। ਹੇ ਜੀਵ ਜੰਤਾਂ ਦੇ ਮਾਲਕ ਵਾਹਿਗੁਰੂ ਜੀ, ਤੂੰ ਸਭ ਵਿਖੇ ਆਪ ਹੀ ਵਰਤਣ ਵਾਲਾ ਹੈ, ਸਦਾ ਕਾਇਮ ਹੈ। ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ। ਏਕੀ ਤੂੰ ਸਾਰੇ ਪਾਸੇ ਪਸਰਿਆ ਹੈ, ਦੂਜਾ ਕੋਈ ਹੋਰ ਨਜ਼ਰ ਹੀ ਨਹੀਂ ਆਉਂਦਾ ਹੈ। ਹੇ ਨਾਨਕ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਜੋ ਪਹਿਲਾ ਪਦਾ ਹੈ, ਅਸ਼ਟਪਦੀ 22ਵੀਂ ਹੈ। ਵਿਚਾਰਨ ਲਈ ਬੇਨਤੀ ਕਰਦੇ ਹਾਂ, ਮਹਾਰਾਜ ਜੀ ਨੂੰ ਕਿਰਪਾ ਕਰੋ ਜੀ। ਆਪ ਕਥੈ ਆਪ ਸੁਣਨੈ ਹਾਰ। ਆਪੇ ਮਹਾਰਾਜ ਜੀ ਕਥਨ ਕਹਿਣਾ ਹੁੰਦਾ, ਆਪੇ ਕਥਨ ਕਰਦੇ ਹਨ, ਕਹਿੰਦੇ ਹਨ। ਦੂਜੇ ਪਾਸੇ ਆਪ ਹੀ ਸੁਣਨੇ ਵਾਲਾ ਹੋ ਕੇ ਸੁਣਦਾ ਹੈ ਵਾਹਿਗੁਰੂ ਜੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪੇ ਏਕ ਆਪ ਵਿਸਥਾਰ, ਆਪ ਇੱਕ ਹੈ ਤੇ ਆਪ ਹੀ ਇੱਕ ਤੋਂ ਅਨੇਕ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਾਂ ਤਿਸ ਭਾਵੈ ਤਾਂ ਸ੍ਰਿਸ਼ਟ ਉਪਾਏ। ਜਦ ਵਾਹਿਗੁਰੂ ਜੀ ਨੂੰ ਭਾਉਂਦਾ ਹੈ ਫਿਰ ਸ੍ਰਿਸ਼ਟੀ ਨੂੰ ਉਪਜਾਉਂਦਾ ਹੈ, ਪੈਦਾ ਕਰਦਾ ਹੈ। ਆਪਣੇ ਭਾਣੇ ਲਏ ਸਮਾਏ, ਤੇ ਫਿਰ ਆਪਣੀ ਮਰਜ਼ੀ ਨਾਲ ਹੀ ਉਸਨੂੰ ਆਪਣੇ ਵਿੱਚ ਸਮਾ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੁਮ ਤੇ ਭਿੰਨ ਨਹੀਂ ਕਿਛ ਹੋਏ। ਹੇ ਵਾਹਿਗੁਰੂ ਜੀ, ਹੇ ਪ੍ਰਭੂ ਜੀ, ਤੁਹਾਤੋਂ ਬਿਨਾਂ ਕੁਛ ਨਹੀਂ ਹੁੰਦਾ ਹੈ। ਆਪਨ ਸੂਤ ਸਭ ਜਗਤ ਪਰੋਏ। ਆਪਣੇ ਸੂਤ ਵਿੱਚ ਤੁਸਾਂ ਸਾਰੇ ਜਗਤ ਨੂੰ ਪਰੋ ਰੱਖਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਾ ਕੋ ਪ੍ਰਭ ਜੀਉ ਆਪ ਬੁਝਾਏ। ਹੇ ਨਾਨਕ, ਜਿਸ ਨੂੰ ਆਪ ਪ੍ਰਭੂ ਜੀ ਆਪ ਸਮਝ ਦਿੰਦੇ ਹੋ। ਸਚ ਨਾਮ ਸੋਈ ਜਨ ਪਾਏ। ਉਹ ਪੁਰਖ ਹੈ ਜਿਹੜਾ ਸੱਚ ਨਾਮ ਪ੍ਰਾਪਤ ਕਰ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਸਮਦਾਸੀ ਤਤ ਕਾ ਵੇਤਾ। ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਉਹ ਸਾਰੀ ਸ੍ਰਿਸ਼ਟੀ ਨੂੰ ਜਿੱਤਣੇ ਵਾਲਾ ਹੈ ਵਾਹਿਗੁਰੂ ਜੀ, ਤੇ ਸਭ ਨੂੰ ਇੱਕ ਨਜ਼ਰ ਨਾਲ ਵੇਖਣ ਵਾਲਾ ਤਤ ਵੇਤਾ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਦੂਸਰਾ ਜੋ ਪਦਾ ਹੈ, ਅਸ਼ਟਪਦੀ 22ਵੀਂ ਹੈ, ਵਿਚਾਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਜੀਆ ਜੰਤਰ ਸਭ ਤਾ ਕੈ ਹਾਥ। ਜਿੰਨੇ ਵੀ ਸਾਰੇ ਜੀਵ ਜੰਤੂ ਹੈ, ਪ੍ਰਭੂ ਦੇ ਹੱਥ ਦੇ ਵਿੱਚ ਹਨ। ਦੀਨ ਦਇਆਲ ਅਨਾਥ ਕੋ ਨਾਥ। ਉਹ ਦੀਨ ਹੁੰਦੇ ਗਰੀਬ ਜਿਹੜੇ, ਉਹਨਾਂ ਤੇ ਦਿਆਲੂ, ਉਹਨਾਂ ਦੇ ਦਿਆਲੂ ਹਨ। ਅਨਾਥ ਕੋ ਨਾਥ, ਜਿਹਦਾ ਕੋਈ ਨਾਥ ਨਹੀਂ, ਅਨਾਥਾਂ ਦਾ ਉਹ ਨਾਥ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਰਾਖੈ ਤਿਸ ਕੋਇ ਨਾ ਮਾਰੈ। ਜਿਸ ਨੂੰ ਰੱਖਿਆ ਕਰਦਾ ਹੈ, ਬਚਾਉਂਦਾ ਹੈ, ਉਹਨੂੰ ਕੋਈ ਨਹੀਂ ਮਾਰ ਸਕਦਾ ਹੈ। ਅੱਗੇ ਮਹਾਰਾਜ ਸਮਝਾ ਰਹੇ ਨੇ, ਕਹਿੰਦਾ ਸੋ ਮੂਆ ਜਿਸ ਮਨੋ ਵਿਸਾਰੈ। ਕਹਿੰਦਾ ਉਹ ਮਰ ਗਿਆ ਸਮਝੋ, ਜਿਸ ਨੂੰ ਵਾਹਿਗੁਰੂ ਜੀ, ਪ੍ਰਭੂ ਜੀ ਮਨੋਂ ਵਿਸਰ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਿਸ ਤਜ ਅਵਰ ਕਹਾਂ ਕੋ ਜਾਏ। ਉਸ ਪ੍ਰਭੂ ਨੂੰ ਛੱਡ ਕੇ ਕਹਿੰਦਾ ਹੋਰ ਕਿਹੜੀ ਥਾਂ ਹੈ ਜਿੱਥੇ ਜਾਇਆ ਜਾਵੇ। ਸਭ ਸਿਰ ਏਕ ਨਿਰੰਜਨ ਰਾਏ। ਹੁਣ ਸਾਰਿਆਂ ਦਾ ਜਿਹੜਾ ਆਸਰਾ ਹੈ, ਸਾਰਿਆਂ ਦੇ ਸਿਰ ਤੇ ਇੱਕ ਆਸਰਾ ਜੋ ਪਰਮੇਸ਼ਰ ਹੈ, ਮਾਇਆ ਤੋਂ ਰਹਿਤ ਉਹ ਰਾਜਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਾਇਆ ਤੋਂ ਰਹਿਤ ਇੱਕ ਜਿਹੜਾ ਰਾਜਾ ਹੈ, ਉਹ ਸਾਰਿਆਂ ਦੇ ਸਿਰ ਤੇ ਉਹੀ ਹੈ, ਉਹੀ ਆਸਰਾ ਹੈ। ਜੀਆਂ ਕੀ ਜੁਗਤ ਜਾ ਕੈ ਸਭ ਹਾਥ, ਜੀਆਂ ਦੀ ਜਿਹੜੀ ਮਹਾਰਾਜ ਜੀ ਉਤਪਤੀ ਵੀ ਕਰਦੇ ਹਨ, ਪਾਲਣਾ ਕਰਦੇ ਹਨ ਤੇ ਸੰਘਾਰਦੇ ਹਨ। ਤੇ ਜਿਹੜੀ ਉਧਾਰ ਦੀ ਜੁਗਤੀ ਹੈ, ਸਾਰੇ ਵਾਹਿਗੁਰੂ ਦੇ ਹੱਥ ਵਿੱਚ ਹੈ। ਅੰਤਰ ਬਾਹਰ ਜਾਣੋ ਸਾਥ, ਤੇ ਉਸ ਵਾਹਿਗੁਰੂ ਨੇ ਅੰਦਰ ਬਾਹਰ ਦੇ ਆਪਣੇ ਨਾਲ ਜਾਣਨਾ ਕਰੋ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਣ ਨਿਧਾਨ ਬੇਅੰਤ ਅਪਾਰ, ਉਹ ਵਾਹਿਗੁਰੂ ਗੁਣਾਂ ਦਾ ਸਮੁੰਦਰ ਹੈ, ਨਿਧਾਨ ਮਾਨੇ ਸਮੁੰਦਰ ਹੈ, ਬੇਅੰਤ ਹੈ, ਅਪਾਰ, ਜਿਹਦਾ ਕੋਈ ਪਾਰਾਵਾਰ ਨਹੀਂ ਪਾਇਆ ਜਾ ਸਕਦਾ ਹੈ। ਨਾਨਕ ਦਾਸ ਸਦਾ ਬਲਿਹਾਰ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਜੋ ਤੇਰੇ ਦਾਸ ਹੈ ਤੇਰਾ, ਸਦੀਵ ਤੇਰੇ ਤੋਂ ਬਲਿਹਾਰ ਜਾਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਫੇਰ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਅਸ਼ਟਪਦੀ 22ਵੀਂ ਹੈ ਤੇ ਉਹਦਾ ਤੀਸਰਾ ਪਦਾ ਵਿਚਾਰਨ ਲਈ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਪੂਰਨ ਪੁਰ ਰਹੇ ਦਇਆਲ, ਉਹ ਦਿਆਲੂ ਵਾਹਿਗੁਰੂ ਜੀ ਪਰਮੇਸ਼ਰ ਜੀ ਪੂਰਨ ਹਨ, ਸਾਰੇ ਭਰਪੂਰ ਹੋ ਰਹੇ ਹਨ। ਸਭ ਉੱਪਰ ਹੋਵਤ ਕਿਰਪਾਲ, ਤੇ ਸਭ ਉੱਤੇ ਉਹ ਆਪਣੀ ਕਿਰਪਾ ਕਰਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪਣੇ ਕਰਤੱਵ ਜਾਣੈ ਆਪ, ਵਾਹਿਗੁਰੂ ਜੀ ਆਪਣੇ ਕਰਤੱਵਾਂ ਨੂੰ, ਕੰਮਾਂ ਨੂੰ ਆਪ ਹੀ ਜਾਣਦਾ ਹੈ। ਅੰਤਰਜਾਮੀ ਰਹਿਓ ਵਿਆਪ, ਉਹ ਅੰਤਰਜਾਮੀ ਹੈ ਤੇ ਸਾਰੇ ਵਿਆਪ ਰਿਹਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪ੍ਰਤਿਪਾਲੈ ਜੀਅਨ ਬਹੁ ਭਾਂਤ। ਵਾਹਿਗੁਰੂ ਜੀ ਜੀਵਾਂ ਨੂੰ ਅਨੇਕਾਂ ਤਰ੍ਹਾਂ ਦੇ ਨਾਲ ਪਾਲਦਾ ਹੈ। ਜੋ ਜੋ ਰਚਿਓ ਸੋ ਤਿਸੈ ਧਿਆਤ। ਜੋ ਜੋ ਉਸਨੇ ਰਚਨਾ ਰਚੀ ਹੈ, ਸ੍ਰਿਸ਼ਟੀ ਬਣਾਈ ਹੈ, ਉਸਦਾ ਧਿਆਨ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਭਾਵੈ ਤਿਸ ਲੈ ਮਿਲਾਏ। ਉਹ ਪਰਮੇਸ਼ਰ ਜਿਸ ਨੂੰ ਚਾਹੁੰਦਾ ਹੈ, ਉਹ ਆਪਣੇ ਨਾਲ ਮਿਲਾ ਲੈਂਦਾ ਹੈ। ਭਗਤ ਕਰੈ ਹਰ ਕੇ ਗੁਣ ਗਾਏ। ਉਹ ਹਰੀ ਦੇ ਗੁਣ ਗਾਉਂਦੇ ਹਨ, ਉਹਦੀ ਜਿਹੜੀ ਭਗਤੀ ਕਰਦੇ ਹਨ। ਜਾਂ ਕਹਿ ਲਓ, ਭਗਤ ਕਰੈ ਹਰ ਕੇ ਗੁਣ ਗਾਏ, ਹਰੀ ਦੇ ਗੁਣ ਗਾ ਕੇ ਉਹ ਭਗਤੀ ਕਰਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਨ ਅੰਤਰ ਵਿਸ਼ਵਾਸ ਕਰ ਮਾਨਿਆ। ਹੇ ਨਾਨਕ, ਜਿਨ੍ਹਾਂ ਭਗਤਾਂ ਨੇ ਆਪਣੇ ਮਨ ਦੇ ਅੰਦਰ ਵਾਹਿਗੁਰੂ ਜੀ ਨੂੰ ਨਿਸ਼ਚੈ ਕਰਕੇ ਰੱਬ ਜੀ ਨੂੰ ਮੰਨ ਲਿਆ ਹੈ। ਕਰਨਹਾਰ ਨਾਨਕ ਇੱਕ ਜਾਣਿਆ। ਹੇ ਨਾਨਕ, ਇੱਕੋ ਕਰਨਹਾਰ ਨੂੰ ਜਾਣ ਲਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਵਿਸ਼ਵਾਸ ਦੀ ਗੱਲ ਹੈ, ਕਹਿੰਦੇ ਜਿਨ੍ਹਾਂ ਨੇ ਇੱਕ ਕਰਕੇ ਮੰਨ ਲਿਆ ਹੈ ਤੇ ਉਹੀ ਉਹਨਾਂ ਨੇ ਪਛਾਣ ਲਿਆ, ਜਾਣ ਲਿਆ ਹੈ ਇੱਕ ਨੂੰ ਵੀ ਉਹ ਕਰਨਹਾਰਾ ਹੈ। ਤੇ ਹੁਣ ਚੌਥਾ ਪਦਾ ਹੈ ਜੋ ਅਸ਼ਟਪਦੀ 22ਵੀਂ ਹੈ, ਵਿਚਾਰਨ ਲਈ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਜਨ ਲਾਗਾ ਹਰ ਏਕੈ ਨਾਏ। ਜੋ ਹਰੀ ਦੇ ਜਨ ਹੈ, ਇਹ ਜਨ ਲਾਗਾ ਹਰ ਏਕੈ ਨਾਏ, ਹਰੀ ਦੇ ਜਨ ਹੈ ਜੋ, ਉਹ ਇੱਕੋ ਨਾਮ ਨੂੰ ਨਾਲ ਨਾਲ ਜੁੜੇ ਰਹਿੰਦੇ ਹਨ, ਲੱਗੇ ਰਹਿੰਦੇ ਹਨ। ਤਿਸ ਕੀ ਆਸ ਨਾ ਬਿਰਥੀ ਜਾਏ। ਉਹਨਾਂ ਜਿਹੜੀ ਆਸਾ ਹੈ ਉਹ ਬਿਰਥੀ ਨਹੀਂ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੇਵਕ ਕੋ ਸੇਵਾ ਬਨ ਆਈ। ਇਸ ਤਰ੍ਹਾਂ ਜਿਹੜੇ ਉਹਦੇ ਸੇਵਕ ਹੈ, ਉਹਨਾਂ ਨੂੰ ਸੇਵਾ ਕਰਨੀ ਬਣਦੀ ਹੈ। ਹੁਕਮ ਬੂਝ ਪਰਮ ਪਦ ਪਾਈ। ਤੇ ਉਹਨਾਂ ਨੇ ਹੁਕਮ ਨੂੰ ਬੁੱਝਿਆ ਹੈ, ਸਮਝਿਆ ਹੈ ਤੇ ਪਰਮ ਪਦ ਦੀ ਪ੍ਰਾਪਤੀ ਹੁਣ ਪਾ ਲਈ ਹੈ। ਹੁਕਮ ਬੂਝ ਪਰਮ ਪਦ ਪਾਈ। ਹੁਕਮ ਨੂੰ ਬੁੱਝ ਕੇ ਜਿਹੜੀ ਪਰਮ ਪਦ ਹੈ ਪ੍ਰਾਪਤੀ ਹੁੰਦੀ ਹੈ, ਪਾ ਲਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤੇ ਉੱਪਰ ਨਹੀਂ ਵਿਚਾਰ, ਇਸ ਤੋਂ ਵੱਧ ਉੱਚਾ ਹੋਰ ਕੋਈ ਵਿਚਾਰ ਹੈ ਜਿਹੜਾ ਸੇਵਕ ਲਈ ਕੋਈ ਨਹੀਂ ਹੈ। ਜਾਂ ਕੈ ਮਨ ਵਸਿਆ ਨਿਰੰਕਾਰ, ਜਿਨ੍ਹਾਂ ਦੇ ਮਨ ਵਿੱਚ ਨਿਰੰਕਾਰ ਪਰਮੇਸ਼ਰ ਜੀ ਵਸ ਗਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਉਹਨਾਂ ਦੇ ਮਾਇਆ ਦੇ ਜਿਹੜੇ ਬੰਧਨ ਤੋੜ ਪਏ ਨਿਰਵੈਰ। ਮਹਾਰਾਜ ਜੀ ਮਾਇਆ ਦੇ ਬੰਧਨ ਤੋੜ ਦਿੰਦੇ ਹਨ ਤੇ ਉਹ ਵੈਰ ਤੋਂ ਰਹਿਤ ਹੋ ਜਾਂਦੇ ਹਨ। ਅਨਦਿਨ ਪੂਜੈ ਗੁਰ ਕੇ ਪੈਰ, ਉਹ ਫਿਰ ਨਿਤ ਗੁਰੂ ਦੇ ਚਰਨ ਪੂਜਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਇੱਥੇ ਜਿਹੜੇ ਨਾਮ ਵਾਲੇ ਪਿਆਰੇ ਜਨ ਵਾਹਿਗੁਰੂ ਜੀ ਦੇ ਇਸ ਲੋਕ ਵਿੱਚ ਵੀ ਸੁਖੀ ਹੁੰਦੇ ਹਨ ਤੇ ਪਰਲੋਕ ਵਿੱਚ ਵੀ ਸੁਖੀ ਹੁੰਦੇ ਹਨ। ਨਾਨਕ ਹਰ ਪ੍ਰਭ ਆਪੈ ਮੇਲੇ, ਹਰੀ ਪ੍ਰਭੂ ਜੀ ਨੇ ਉਹਨਾਂ ਨੂੰ ਆਪਣੇ ਨਾਲ ਆਪ ਹੀ ਮੇਲ ਲਿਆ ਹੈ। ਹੇ ਨਾਨਕ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਮਹਾਰਾਜ ਦੀ ਕਿਰਪਾ ਦੇ ਸਦਕੇ ਜੋ ਚਾਰ ਬੰਦੇ ਸੰਪੂਰਨ ਹੋਏ ਹਨ, ਵਿਚਾਰ ਦੇ ਹੋਈਆਂ ਅਨੇਕਾਂ ਗਲਤੀਆਂ ਦੀ ਖਿਮਾ ਮੰਗਦੇ ਹਾਂ ਤੇ ਸੂਝ ਕੇ ਸੱਚਖੰਡ ਵਿਖੇ ਪ੍ਰਵਾਨ ਕਰਨ ਲਈ ਬੇਨਤੀ ਜੋੜੀ ਅਰਦਾਸ ਹੈ ਜੀ। ਆਪ ਜੀ ਦਾ ਗੁਰੂ ਪਰਮੇਸ਼ਰ ਵਾਹਿਗੁਰੂ ਜੀ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ। ਜਾਂਦੇ ਹਾਂ ਬਲਿਹਾਰ ਬਲਿਹਾਰ। ਬੱਚੇ ਜੋ ਦਰਬਾਰ ਸਾਹਿਬ ਵਿੱਚ ਸੇਵਾ 'ਚ ਲੱਗਦੇ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਜੋ ਵਾਕ ਸ਼ਰਵਣ ਕਰਦੇ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਹੁਣ ਇੱਥੇ ਕਥਾ ਨੂੰ ਵਿਰਾਮ ਦੇਣ ਲਈ ਬੇਨਤੀ ਹੈ ਮਹਾਰਾਜ ਜੀ ਨੂੰ ਤੇ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।